ਪਾਤੜਾਂ ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਏ ਗਏ ਨਗਰ ਕੀਰਤਨ ਵਿੱਚ ਗੱਤਕਾ ਪਾਰਟੀਆਂ, ਬੈਂਡ ਬਾਜਿਆਂ ਅਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਜਿੱਥੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ, ਉੱਥੇ ਹੀ ਘੋੜਸਵਾਰਾਂ ਨੇ ਵੀ ਆਪਣੀ ਕਲਾ ਦੇ ਜੌਹਰ ਦਿਖਾਏ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰਗਟ ਸਿੰਘ ਸਰਾਓ ਅਤੇ ਸਮੂਹ ਕਮੇਟੀ ਵੱਲੋਂ ਪਾਤੜਾਂ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਸਜਾਇਆ ਗਿਆ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਬਾਬਾ ਗੁਰਦੇਵ ਸਿੰਘ ਜੀ ਰਿਸ਼ੀ ਵੱਲੋਂ ਕੀਤੀ ਗਈ ਅਰਦਾਸ ਮਗਰੋਂ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋ ਕੇ ਨਵਾਂ ਬਾਜ਼ਾਰ ਪਾਤੜਾਂ, ਜੈਨ ਮਾਰਕੀਟ, ਭਗਤ ਸਿੰਘ ਚੌਂਕ, ਜਾਖਲ ਰੋਡ ਬਾਜ਼ਾਰ, ਅਨਾਜ ਮੰਡੀ, ਆੜ੍ਹਤੀ ਐਸੋਸੀਏਸ਼ਨ, ਪੈਸਟੀਸਾਈਡਜ਼ ਯੂਨੀਅਨ, ਕਾਰ ਬਾਜ਼ਾਰ ਪਾਤੜਾਂ, ਜੇਈ ਗੁਰਨਾਮ ਸਿੰਘ ਦੀ ਅਗਵਾਈ 'ਚ ਰਵਿਦਾਸ ਮੰਦਰ ਕਮੇਟੀ ਵੱਲੋਂ ਨਰਵਾਣਾ ਰੋਡ ਬਾਜ਼ਾਰ, ਮਿਸਤਰੀ ਯੂਨੀਅਨ ਪਾਤੜਾਂ, ਸੰਗਰੂਰ ਰੋਡ ਬਾਜ਼ਾਰ ਅਤੇ ਟਰੱਕ ਯੂਨੀਅਨ ਪਾਤੜਾਂ 'ਚ ਲੰਗਰ ਲਗਾ ਕੇ ਨਗਰ ਕੀਰਤਨ 'ਚ ਸ਼ਾਮਿਲ ਸੰਗਤਾਂ ਦਾ ਸਵਾਗਤ ਕੀਤਾ ਗਿਆ। ਇਸ ਨਗਰ ਕੀਰਤਨ 'ਚ ਗੁਰੂ ਤੇਗ ਬਹਾਦਰ ਸਕੂਲ ਪਾਤੜਾਂ, ਸਰਕਾਰੀ senior secondary school Patran, Arya Bhatt school Dugal Kalan, Holy Angels Senior Secondary School, DAV Nial, Greenwood School, Victoria Public School Patran, Public Senior Secondary School Hamcheri ਦੇ ਵਿਦਿਆਰਥੀਆਂ ਨੇ ਸ਼ਮੂਲੀਅਤ ਕਰਕੇ ਆਪਣੀ ਆਪਣੀ ਕਲਾ ਦੇ ਜੌਹਰ ਦਿਖਾਏ। Azad TV News ਦੇ ਲਈ ਪਾਤੜਾਂ ਤੋਂ ਰਾਜਵਿੰਦਰ ਸਿੰਘ ਖਿੰਡਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਪਾਤੜਾਂ ਦੇ ਵਿੱਚ ਮਨਾ ਰਹੇ ਹਾਂ, ਜਿਹਦੇ ਸਬੰਧ ਵਿੱਚ ਕੱਲ੍ਹ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਨੇ ਤੇ ਅੱਜ ਪੂਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਜਿਹਦੇ ਵਿੱਚ 2000 ਸਕੂਲੀ ਬੱਚੇ, 50 ਖਾਲਸਾ ਫੌਜ ਸ਼ਸਤਰ ਤੇ ਬਸਤਰ ਪਾ ਕੇ, ਰਾਗੀ, ਢਾਡੀ, ਗੱਤਕਾ ਪਾਰਟੀ, ਬੈਂਡ ਬਾਜਾ ਤੇ ਸੰਗਤਾਂ ਬੜੇ ਉਤਸ਼ਾਹ ਨਾਲ 2500 ਦੀ ਗਿਣਤੀ ਦੇ ਵਿੱਚ ਬੀਬੀਆਂ ਝਾੜੂ ਦੀ ਸੇਵਾ ਕਰ ਰਹੀਆਂ ਨੇ ਤੇ ਸ਼ਹਿਰ ਦੇ ਵਿੱਚ ਬਹੁਤ ਉਤਸ਼ਾਹ ਹੈ।
ਤੇ ਹਾਂਜੀ, ਤੇ
ਜਗ੍ਹਾ ਜਗ੍ਹਾ ਦੇ ਵਿੱਚ ਲੰਗਰ ਲਾਏ ਜਾ ਰਹੇ ਨੇ। ਕੀਨੂਆਂ ਦਾ ਲੰਗਰ, ਬ੍ਰੈਡਾਂ ਦਾ ਲੰਗਰ, ਬਿਸਕੁਟਾਂ ਦਾ ਲੰਗਰ, ਛੋਲੇ, ਕੜਾਹ ਦਾ ਲੰਗਰ, ਜਗ੍ਹਾ ਜਗ੍ਹਾ ਤੇ ਬਹੁਤ ਮਾਨ ਸਨਮਾਨ ਲਈ ਤਿਆਰੀਆਂ ਜੋਰਾਂ ਸ਼ੋਰਾਂ ਲਈ ਚੱਲ ਰਹੀਆਂ ਨੇ।
ਜੇ ਦੁਬਾਰਾ ਜਿੱਦਣ ਸਜਾਏ ਜਾਣੇ ਨੇ, ਉਹਦੇ 'ਚ ਕਿਹੜੇ ਰਾਗੀ ਪ੍ਰਚਾਰਕ ਵਗੈਰਾ ਆ ਰਹੇ ਨੇ?
ਸ੍ਰੀ ਹਰਿਮੰਦਰ ਸਾਹਿਬ ਤੋਂ ਰਾਗੀ ਤੇ ਕੀਰਤਨ ਵਾਲੇ ਢਾਡੀ ਕਵੀਸਰੀਏ ਆ ਰਹੇ ਨੇ ਤੇ ਕੱਲ ਨੂੰ 5 ਜਨਵਰੀ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ, ਜਿਹਦੇ ਵਿੱਚ 200 ਨਾਮ ਸਾਡੇ ਕੋਲ ਆ ਚੁੱਕੇ ਨੇ ਤੇ ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਕਿ ਆਪਣਾ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਵਿੱਚ ਪਹੁੰਚ ਕੇ ਅੰਮ੍ਰਿਤ ਛਕਣ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ।
ਹਰ ਸਾਲ ਹੀ ਜਿਸ ਸਾਲ ਤੋਂ ਅਗਲਾ ਸਾਲ ਦੇਖੀਦਾ, ਉਹਨੂੰ ਬੜੀ ਧੂਮ-ਧਾਮ ਦੇ ਨਾਲ ਉਸ ਨੂੰ ਮਨਾਇਆ ਜਾਂਦਾ ਹੈ। ਸਾਡੇ ਸਾਰੇ ਸਿੱਖ ਕੌਮ ਦਾ ਫਰਜ਼ ਬਣਦਾ ਕਿ ਸਾਡੇ ਦਸਵੇਂ ਪਾਤਸ਼ਾਹ ਜੋ ਸਿੱਖ ਕੌਮ ਦੇ ਬਾਨੀ ਨੇ, ਜਿਨ੍ਹਾਂ ਨੇ ਸਿੱਖ ਕੌਮ ਨੂੰ ਇਹ ਮਾਣ ਤੇ ਸਨਮਾਨ ਦਿੱਤਾ ਹੈ, ਉਹਦੀ ਜਿੰਨੇ ਵੀ ਅਸੀਂ ਉਸਤਤ ਕਰ ਸਕੀਏ, ਜਿੰਨੇ ਵੀ ਸ਼ਰਧਾ ਔਰ ਜਿਸ ਤਰੀਕੇ ਸਤਿਕਾਰ ਦੇ ਨਾਲ ਮਨਾ ਸਕੀਏ, ਉਨਾ ਹੀ ਥੋੜ੍ਹਾ ਹੈ। ਸੋ ਅੱਜ ਦੇ ਦਿਨ ਤੇ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ।
ਸ਼੍ਰੋਮਣੀ ਕਮੇਟੀ ਵੱਲੋਂ ਇਹਦੇ 'ਚ ਕੀ ਸਹਿਯੋਗ ਦਿੱਤਾ ਜਾ ਰਿਹਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਂ ਥਾਂ ਤੇ ਜਿੱਥੇ ਜਿੱਥੇ ਵੀ ਸਾਡੇ ਗੁਰੂ ਘਰ ਨੇ, ਉੱਥੇ ਸਾਰੀਆਂ ਥਾਵਾਂ ਤੇ ਹੀ ਇਹ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਵੀ ਦਸਵੇਂ ਪਾਤਸ਼ਾਹ ਦਾ ਜਿਹੜਾ ਦਿਹਾੜਾ ਹੈ, ਆਪਾਂ ਸਾਰੀਆਂ ਸੰਗਤਾਂ ਨੇ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਣਾ ਹੈ। ਸ਼੍ਰੋਮਣੀ ਕਮੇਟੀ ਵਿੱਚ ਜਿੱਥੇ ਜਿੱਥੇ ਸਾਡੇ ਵੱਡੇ ਗੁਰਧਾਮ ਨੇ, ਇਤਿਹਾਸਕ ਗੁਰੂ ਘਰ ਨੇ, ਉੱਥੋਂ ਸਾਰੇ ਨਗਰ ਕੀਰਤਨ ਸਜਾਏ ਜਾਂਦੇ ਨੇ। ਸੋ ਮੈਂ ਸਮਝਦਾ ਸਾਡੇ ਪਾਤੜਾਂ ਵਾਸਤੇ ਸਭ ਤੋਂ ਵੱਡਾ ਜਿਹੜਾ 4 ਤਰੀਕ ਦਾ ਨਗਰ ਕੀਰਤਨ ਹੈ, ਹਰ ਸਾਲ ਨਿਕਲਦਾ, ਬਹੁਤ ਹੀ ਵੱਡਾ ਸ਼ਹਿਰ ਦੇ ਵਿੱਚ ਜਾਲੋ ਜਲੋ ਦੇ ਨਾਲ ਸ਼ਹਿਰ ਦਾ ਸਾਰਾ ਟੂਰ ਕਰਦਾ ਹੋਇਆ ਸ਼ਾਮ ਨੂੰ ਟਰੱਕ ਯੂਨੀਅਨ ਪਾਤੜਾਂ ਪਹੁੰਚ ਕੇ ਉੱਥੋਂ ਵਾਪਸੀ ਆ ਕੇ ਇੱਥੇ ਸਮਾਪਤੀ ਕਰਦਾ। ਥਾਂ ਥਾਂ ਤੇ ਸੰਗਤਾਂ ਨੇ ਬੜੇ ਲੰਗਰ ਲਾਏ ਹੋਏ ਨੇ, ਬੜਾ ਲੋਕਾਂ ਦੇ ਮਨ ਵਿੱਚ ਸ਼ਰਧਾ ਤੇ ਸਤਿਕਾਰ ਹੈ। ਮੈਂ ਸਮਝਦਾ ਕਿ ਸੰਗਤਾਂ ਜਿਸ ਤਰੀਕੇ ਅੱਜ ਇੰਨਾ ਵੱਡਾ ਕਾਫਲਾ ਬਾਹਰ ਮੈਂ ਦੇਖ ਰਿਹਾ ਕਿ ਸਾਰਾ ਸ਼ਹਿਰ ਜਿਹੜਾ ਉਹ ਜਾਮ ਹੋਇਆ ਪਿਆ, ਬਹੁਤ ਹੀ ਇਹ ਸ਼੍ਰੋਮਣੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਹੈ, ਜਿਹਦੇ ਸਰਦਾਰ ਪ੍ਰਗਟ ਸਿੰਘ ਪ੍ਰਧਾਨ ਨੇ, ਉਹਨਾਂ ਦੇ।